ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੱਸਦਾ ਕਿ ਸਾਡੀ Punjabi ਫਿਲਮ ਇੰਡਸਟਰੀ ਵਿੱਚ ਬਹੁਤ ਘੱਟ ਜਿਹੇ ਫੀਮੇਲ ਪ੍ਰੋਡਿਊਸਰਸ ਨੇ, ਗਿਣਤੀ ਦੀ ਤਿੰਨ ਚਾਰ ਨੇ, ਪਰ ਜਿਨ੍ਹਾਂ ਨਾਲ ਮੈਂ ਅੱਜ ਤੁਹਾਨੂੰ ਮਿਲਵਾਉਣ ਵਾਲੀ ਹਾਂ, ਇਹਨਾਂ ਦੀ ਲਾਸਟ ਫਿਲਮ ਵੀ ਬਹੁਤ ਸੁਪਰ ਹਿੱਟ ਰਹੀ ਸੀ ਤੇ ਜੇ ਆਉਣ ਵਾਲੀ ਫਿਲਮ ਹੈ ਉਹ ਆਲਰੇਡੀ ਚਰਚਾ ਤੇ ਚੱਲ ਰਹੀ ਹੈ। ਤੇ Rrupali Gupta ਮੇਰੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਪਿਛਲੀ ਫਿਲਮ ਵੀ ਸੁਪਰ ਹਿੱਟ ਸੀਗੀ ਤੇ ਸੁਪਰ ਹਿੱਟ ਫਿਲਮਾਂ ਤੇ ਤੁਸੀਂ ਆਲਰੇਡੀ ਝੜੀਆਂ ਲਾਈ ਹੋਈ ਹੈ, ਤੇ ਊੜਾ ਐੜਾ ਦਾ ਕਨਸੈਪਟ ਕਿਵੇਂ ਤੁਹਾਨੂੰ ਲੱਭਿਆ?
ਹਾਂਜੀ। ਊੜਾ ਐੜਾ ਦਾ ਕਨਸੈਪਟ ਨਰੇਸ਼ ਭਾਜੀ ਦਾ ਸੀਗਾ। ਉਹਨਾਂ ਨੇ ਸਾਨੂੰ ਸੁਣਾਇਆ ਸੀਗਾ ਕੁਝ 3, 3.5, 4 ਸਾਲ ਪਹਿਲੇ, ਤੇ ਉਦੋਂ ਪਰ ਅਸੀਂ 420 ਰਿਟਰਨਸ ਦੇ ਵਿੱਚ ਬਿਜ਼ੀ ਸੀਗੇ। ਬਟ ਫਿਰ ਇੱਕ ਦਿਨ ਅਸੀਂ ਬੈਠੇ ਟੀਵੀ ਦੇ ਵਿੱਚ ਇੱਕ ਪ੍ਰੋਗਰਾਮ ਦੇਖਿਆ ਕਿ 28,000 ਬੱਚਾ Punjab ਦਾ 10ਵੀਂ ਦੇ ਵਿੱਚੋਂ Punjabi ਦੇ ਵਿੱਚ ਫੇਲ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਸਾਨੂੰ ਲੱਗਿਆ ਕਿ I think so ਇਹੀ ਟਾਈਮ ਹੈ ਹੁਣ ਬਣਾਉਣ ਦੀ, ਕਿਉਂਕਿ ਇਸ ਤੋਂ ਜ਼ਿਆਦਾ ਹੋਰ ਕਿੱਥੇ ਥੱਲੇ ਜਾਵਾਂਗੇ?
ਬਿਲਕੁਲ
ਜਿੰਨਾ ਨੀਚੇ ਅਸੀਂ ਉਤਾਰ ਚੁੱਕੇ ਹਾਂ ਆਪਣੀ ਭਾਸ਼ਾ ਨੂੰ, ਇਸ ਤੋਂ ਥੱਲੇ ਹੋਰ ਕਿੱਥੇ ਲੈ ਕੇ ਜਾਵਾਂਗੇ?
ਬਿਲਕੁਲ ਬਿਲਕੁਲ
ਇਹ ਸਾਰਿਆਂ ਨੂੰ ਲੋੜ ਹੈਗੀ ਹੈ ਇਸ ਟਾਈਮ ਦੱਸਣ ਦੀ। ਤੇ ਫਿਰ ਇਹ ਵੀ ਦਿਮਾਗ ਦੇ ਵਿੱਚ ਆਇਆ ਵੀ ਜੇ ਕਿਤੇ ਅਸੀਂ ਸਮਝਾਵਾਂਗੇ ਤਾਂ ਐਂ ਕੋਈ ਨਹੀਂ ਸਮਝਣਾ ਚਾਹੁੰਦਾ, ਤੇ ਉਹਨੂੰ ਪਰੋਣਾ ਇਸ ਤਰੀਕੇ ਨਾਲ ਪਏਗਾ ਐਂਟਰਟੇਨਮੈਂਟ ਦੇ ਨਾਲ, ਕਿਉਂਕਿ ਉਹ ਤੁਸੀਂ ਦੇਖੋ ਜੇ ਫਿਲਮ ਹੈਗੀ ਹੈ ਊੜਾ ਐੜਾ, ਇਹ 90% ਜਿਹੜੀ ਫਿਲਮ ਹੈਗੀ ਹੈ, 95% ਇਨਫੈਕਟ, ਉਹ ਹੈਗੀ ਹੈ ਕਾਮੇਡੀ ਫਿਲਮ।
ਬਿਲਕੁਲ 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 ਬਿਲਕੁਲ।
ਇਹ ਇੱਕ ਵਿਅੰਗ ਹੈ, ਸਟਾਇਰ ਜਿਹਨੂੰ ਆਪਾਂ ਕਹਿੰਦੇ ਹਾਂ।
Satire.
It's a satire on the entire system, on specially on the people. ਅਸੀਂ ਕਿਸੇ ਨਾ ਸਕੂਲਾਂ ਦੀ ਗਲਤੀ ਹੈ ਉਹਦੇ ਵਿੱਚ, ਨਾ ਐਜੂਕੇਸ਼ਨ ਸਿਸਟਮ ਦੀ ਗਲਤੀ ਹੈ, ਗਲਤੀ ਹੈਗੀ ਲੋਕਾਂ ਦੀ ਜਿਹੜੇ ਜਿਨ੍ਹਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ ਅਸੀਂ Punjabi ਬੋਲਾਂਗੇ ਤਾਂ ਅਸੀਂ ਪਿਛੜੇ ਹੋਏ ਲੱਗਾਂਗੇ ਜਾਂ ਪੇਂਡੂ ਲੱਗਾਂਗੇ ਜਾਂ ਗਵਾਰ ਲੱਗਾਂਗੇ ਜਾਂ ਅਨਕੂਲ ਲੱਗਾਂਗੇ।
ਬਿਲਕੁਲ ਬਿਲਕੁਲ
ਇਹ ਉਹਨਾਂ ਲੋਕਾਂ ਵਾਸਤੇ ਫਿਲਮ ਹੈਗੀ ਹੈ ਕਿ ਇਹਦੇ ਨਾਲ ਕੂਲ ਅਨਕੂਲ ਹੋਣ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ। ਤੁਸੀਂ ਮਹਾਰਾਸ਼ਟਰ ਜਾਓ, ਕੈਲਕਟਾ ਜਾਓ, ਹਰ ਬਾਕੀ ਸਟੇਟ ਦੇ ਵਿੱਚ ਪਤਾ ਨਹੀਂ ਲੋਕਾਂ ਨੂੰ ਆਪਣੇ ਇੰਨਾ ਮਾਣ ਹੈ ਭਾਸ਼ਾ ਦੇ ਉੱਤੇ, ਸਿਰਫ ਸਾਡੇ ਪੰਜਾਬੀਆਂ ਨੂੰ ਇੰਨੀ ਹੋੜ ਹੈ ਅੰਗਰੇਜ਼ੀ ਦੀ ਕਿ ਜਿਹਦਾ ਕੋਈ ਹੁਣ ਤੋੜ ਦੀ ਜ਼ਰੂਰਤ ਸੀਗੀ।
ਬਿਲਕੁਲ। ਉਹ ਤਾਂ ਗੱਲ ਕਰਦੇ Punjabi ਸੱਭਿਆਚਾਰ ਨੂੰ ਬਚਾਉਣ ਵਾਸਤੇ, ਮਾਂ ਬੋਲੀ Punjabi ਵਾਸਤੇ ਸਾਰੇ ਤੁਹਾਨੂੰ ਕਿ ਸੰਗਠਨ ਹੈ।
ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਗਲਤੀ ਕਿਸੇ ਦੀ ਨਹੀਂ ਹੈਗੀ, ਗਲਤੀ ਸਾਡੀ ਆਪਣੀ ਹੈ। ਅਸੀਂ ਕਹਿੰਦੇ ਸੁਸਾਇਟੀ 'ਚ ਇਹ ਹੈ, ਸੁਸਾਇਟੀ ਇੱਦਾਂ ਹੁੰਦੀ ਜਾ ਰਹੀ ਹੈ। ਸੁਸਾਇਟੀ ਕੌਣ ਹੈ?
ਅਸੀਂ।
ਅਸੀਂ ਸੁਸਾਇਟੀ ਹਾਂ, ਠੀਕ ਹੈ।
ਬਿਲਕੁਲ ਬਿਲਕੁਲ।
ਜੇ ਹੁਣ ਮੈਂ ਹੀ ਇਨੀਸ਼ੀਏਟਿਵ ਨਹੀਂ ਲਵਾਂਗੀ ਕਿ ਮੇਰੇ ਬੱਚਿਆਂ ਨੂੰ ਨਾ ਆਉਂਦੀ ਹੋਵੇ Punjabi ਬੋਲਣੀ ਜਾਂ ਕੋਈ ਹੋਰ ਨਾ ਲਵੇ, ਤੇ ਫਿਰ ਉਹਦੇ ਵਿੱਚ ਅਸੀਂ ਕਸੂਰ ਕਿਹਦਾ ਕੱਢ ਰਹੇ ਹਾਂ? ਅਸੀਂ ਇਕੱਠੇ ਹੋ ਕੇ ਸੁਸਾਇਟੀ ਬਣਾਉਂਦੇ ਹਾਂ ਨਾ। ਅਤੇ ਉਹੀ ਅਸੀਂ ਚੀਜ਼ ਸਮਝਾਉਣੀ ਇਹਦੇ ਵਿੱਚ ਕੋਸ਼ਿਸ਼ ਕੀਤੀ ਹੈਗੀ ਹੈ ਕਿ ਇੱਕ ਬੜੇ ਐਂਟਰਟੇਨਿੰਗ ਵੇ ਦੇ ਵਿੱਚ ਕਿ ਠੀਕ ਹੈ, ਹਰ ਭਾਸ਼ਾ ਦਾ ਆਪਣਾ ਇੱਕ ਇੰਪੋਰਟੈਂਸ ਹੈ।
ਜੀ ਜੀ ਜੀ। ਹੂੰ।
ਇੰਗਲਿਸ਼ ਵੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨੇ ਬਾਹਰ ਜਾਣਾ ਆਉਣਾ, ਘੁੰਮਣਾ ਫਿਰਨਾ, ਪੜ੍ਹਨਾ, ਗਲੋਬਲ ਲੈਂਗੁਏਜ ਹੈਗੀ ਹੈ, ਆਉਣੀ ਚਾਹੀਦੀ ਹੈਗੀ ਹੈ।
ਬਿਲਕੁਲ
ਬਟ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਇੱਕ ਸਾਡੇ Punjabi 'ਚ ਕਹਾਵਤ ਹੈ, ਕਹਿੰਦੇ ਦੂਜਿਆਂ ਦਾ ਮਹਿਲ ਦੇਖ ਕੇ ਆਪਣਾ ਨਹੀਂ ਢਾਹਣਾ ਚਾਹੀਦਾ ਘਰ ਨਾ।
ਬਿਲਕੁਲ ਬਿਲਕੁਲ
ਤਾਂ ਇਸ ਕਰਕੇ ਠੀਕ ਹੈ, ਸਾਰਾ ਕੁਝ ਸਿੱਖੋ, ਜੋ ਜੋ ਜਿੱਥੇ ਜਿੱਥੇ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ ਕਰੋ, ਬਟ ਆਪਣੀਆਂ ਜੜ੍ਹਾਂ ਨੂੰ ਨਾਲ ਲੈ ਕੇ।
ਬਿਲਕੁਲ। ਐਕਚੁਅਲੀ ਅੰਗਰੇਜ਼ੀ ਭਾਸ਼ਾ ਨੂੰ ਨਾ ਜਨਰਲ ਨੌਲੇਜ ਸਮਝ ਲਿਆ ਕਿ ਇਹ ਨਾ ਜਨਰਲ ਨੌਲੇਜ, ਅਗਰ ਅੰਗਰੇਜ਼ੀ ਆਉਂਦੀ, ਅੰਗਰੇਜ਼ੀ ਚਾਰ ਅੱਖਰ ਬੋਲੇ ਤਾਂ ਮਤਲਬ ਇਸ ਤੋਂ ਵਧੀਆ ਇਨਸਾਨ ਉੱਤੇ ਕੋਈ ਨਹੀਂ ਹੈ।
ਰਾਈਟ,
ਮਤਲਬ 5 ਸਟਾਰ ਹੋਟਲ ਤੇ ਚਲ ਗਏ, ਖਾਣਾ ਪੀਣਾ ਜਿੱਥੇ ਚੰਗਾ ਬੋਲ ਲਿਆ ਕਿ ਵੇਟਰ ਨਾਲ ਗੱਲ ਕਰ ਲਈ ਤਾਂ ਮਤਲਬ ਇਹ ਵਧੀਆ ਇਨਸਾਨ ਹੈ, ਇਹਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ।
ਰਾਈਟ।
ਲੇਕਿਨ ਉਹੀ ਅਗਰ Punjabi ਭਾਸ਼ਾ ਵਿੱਚ ਕੋਈ ਆਪਣਾ ਠੇਠ Punjabi, ਮਤਲਬ ਗੱਭਰੂ ਕੋਈ ਬੋਲ ਦਿੱਤਾ, ਯਾਰ ਕੀ ਹੈ, ਮਤਲਬ ਇਹ ਸੀਰੀਅਸਲੀ ਸੋਚ ਹੈ ਕਿ ਪਤਾ ਨਹੀਂ ਕਿਤੇ ਮੈਨੂੰ ਲੱਗਦਾ ਕਿ ਇਸ ਸੋਚ ਨੂੰ, ਇਸ ਸੋਚਣੀ ਨੂੰ ਬਦਲਣ ਵਾਸਤੇ ਭਾਵੇਂ ਜਿਤਨੇ ਮਰਜ਼ੀ ਲੋਕ ਕੋਸ਼ਿਸ਼ ਕਰ ਰਹੇ ਨੇ, ਪਰ ਇੱਕ ਸਮਾਂ ਵੀ ਚਾਹੀਦਾ ਹੈ ਲੋਕਾਂ ਦੀ ਸੋਚਣੀ ਨੂੰ ਬਦਲਣ ਵਾਸਤੇ। ਤੇ ਜਦ ਊੜਾ ਐੜਾ ਦੀ ਗੱਲ ਕਰਦੇ ਹਾਂ ਨਾ, ਇਸ ਫਿਲਮ ਵਿੱਚ ਤੁਸੀਂ ਆਪ ਵੀ ਆਏ ਹੋ ਜਿਵੇਂ ਪਿਛਲੀ ਫਿਲਮ 'ਚ ਸੀ?
ਹਾਂਜੀ, ਇਸ ਫਿਲਮ ਦੇ ਵਿੱਚ ਮੈਂ ਉਹਨਾਂ ਕੁਝ ਮਾਵਾਂ ਵਿੱਚੋਂ ਇੱਕ ਦਾ ਰੋਲ ਕੀਤਾ ਹੈ ਜਿਹੜੀਆਂ ਆਪਣੇ ਬੱਚਿਆਂ ਨੂੰ ਸਿਰਫ ਅੰਗਰੇਜ਼ੀ ਸਿਖਾਉਣਾ ਚਾਹੁੰਦੀਆਂ।
ਤੇ ਕਿ ਅੱਛਾ, ਇੰਨੇ ਸਾਰੇ ਬੱਚੇ ਇੱਕ ਸੈੱਟ ਤੇ ਹੋਣਾ, ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਸਮਝਾਉਣਾ ਬਹੁਤ ਔਖਾ, ਕਿਉਂਕਿ ਇਤਨੇ ਸਾਰੇ ਬੱਚਿਆਂ ਦੀ ਡਿਮਾਂਡਸ ਨੂੰ ਪੂਰਾ ਕਰਨਾ, ਨਾਲ ਉਹਨਾਂ ਤੋਂ ਐਕਟਿੰਗ ਕਰਵਾਉਣਾ, it's not that easy, ਕਿਉਂਕਿ ਆਪਣੇ ਆਪਣੇ ਸਟਾਰਸ ਦੇ ਨਾਲ ਇਤਨਾ ਸਭ ਕੁਝ ਹੁੰਦਾ, ਇੱਕ ਤਾਂ ਸਟਾਰਸ ਨਾਲ ਨੇ, ਉੱਤੇ ਬੱਚੇ, ਕਿੰਨਾ ਕੁ ਔਖਾ ਸੀ?
ਹਾਂਜੀ। ਦੇਖੋ, ਉਹਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਇਸ ਪੋਜ਼ੀਟਿਵ ਪੁਆਇੰਟ ਇਸ ਵਾਰੀ ਸੀਗਾ ਕਿ ਅਸੀਂ ਸਟਾਰਸ ਵੱਲੋਂ ਇੰਨੇ ਰਿਲੈਕਸਡ ਸੀਗੇ ਕਿ ਮਤਲਬ ਉਹ ਕਹਿੰਦੇ ਹੁੰਦੇ ਨਾ ਕਿ ਹਵਾ ਨਹੀਂ ਲੱਗੀ, ਕਿ ਪਤਾ ਹੀ ਨਹੀਂ ਲੱਗਿਆ, ਆਏ ਆਪਣਾ ਕੰਮ ਕਰੋ, ਟਾਈਮ 'ਤੇ ਆਓ, ਸਾਰਾ ਕੋਈ ਟੈਨਸ਼ਨ ਨਹੀਂ, ਕੋਈ ਕਿਸੇ ਚੀਜ਼ ਦੀ ਨਹੀਂ। ਤੋ ਇੱਕ ਉਹ ਬਹੁਤ ਵੱਡਾ ਇੱਕ ਪੋਜ਼ੀਟਿਵ ਪੁਆਇੰਟ ਰਿਹਾ ਕਿ ਸਾਨੂੰ ਹੋਰ ਸਾਰੀ ਚੀਜ਼ ਉੱਤੇ ਕਨਸੈਂਟਰੇਟ ਕਰਨ ਦਾ ਬਹੁਤ ਮੌਕਾ ਮਿਲਿਆ। ਦੇਖੋ, ਪ੍ਰੋਫੈਸ਼ਨਲਿਜ਼ਮ ਜੋ ਮੈਂ ਇਸ ਵਾਰੀ ਦੇਖਿਆ ਆਪਣੀ ਫਿਲਮ ਦੇ ਵਿੱਚ, ਮੈਂ ਕਦੀ ਨਹੀਂ ਪਹਿਲੇ ਦੇਖਿਆ, ਟੂ ਬੀ ਵੈਰੀ ਓਨੈਸਟ। ਇਹ ਮਤਲਬ ਟੈਨਸ਼ਨ ਹੀ ਨਹੀਂ ਹੁੰਦੀ ਸੀਗੀ ਕਿ ਕਿਸੇ ਨੂੰ ਆਹ ਬੁਰਾ ਨਾ ਲੱਗ ਜਾਏ, ਕਿਸੇ ਦਾ ਆਹ ਖਾਣ ਦਾ ਨਹੀਂ ਆਇਆ, ਕਿਸੇ ਦਾ ਉਹ ਨਹੀਂ ਹੋਇਆ, nothing, it was so well ਮਤਲਬ ਕੋਈ ਲੋੜ ਹੀ ਨਹੀਂ। ਉਹਨਾਂ ਨੂੰ ਸੀਗਾ ਤੁਸੀਂ ਫਿਲਮ ਦਾ ਧਿਆਨ ਦਿਓ। ਉਹ ਇਸ ਕਰਕੇ ਸਾਡੀ ਜਿਹੜੀ ਐਨਰਜੀ ਸੀ ਸਾਰੀ ਪੋਜ਼ੀਟਿਵ ਰਹੀ। ਉਸ ਤੋਂ ਬਾਅਦ ਮੈਂ ਕਹੂੰਗੀ ਸਾਡੀ ਟੀਮ ਨੂੰ ਇਹਦਾ ਬਹੁਤ ਵੱਡਾ ਉਹ ਸ਼੍ਰੇਅ ਜਾਂਦਾ ਹੈ, ਸ਼ਤਿਜ ਭਾਜੀ ਨੂੰ ਮੇਨ।
ਬਿਲਕੁਲ ਬਿਲਕੁਲ।
ਸ਼ਤਿਜ ਭਾਜੀ ਹੋ ਗਏ, ਆਪਣਾ ਨਾਲ ਜਿਹੜਾ ਉਹਨਾਂ ਦੇ ਸ਼ਤਿਜ ਭਾਜੀ ਦੇ ਨਾਲ ਦੀਪਕ ਥਾਪਰ, ਰਾਜ ਅਤੇ ਸੰਦੀਪ ਮੱਲੀ ਸਾਡੇ ਨਾਲ ਸੀਗੇ।
ਦੀਪਕ, ਹਾਂਜੀ।
ਇਹਨਾਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਉੱਥੇ ਟੈਕਲ ਕੀਤਾ ਕਿ ਬੱਚੇ ਕਹਿੰਦੇ ਹੁੰਦੇ ਸੀ ਘਰ ਨਹੀਂ ਜਾਣਾ, ਉਹ ਇੰਨਾ ਇੰਜੋਏ ਕਰਦੇ ਹੁੰਦੇ ਸੀਗੇ ਸ਼ੂਟ ਦੇ ਉੱਤੇ, ਸਾਰੇ ਫਰੈਂਡਸ ਬਣ ਗਏ। ਉਹ ਇੰਨਾ ਕੁ ਉਹਨਾਂ ਨੇ ਇੰਜੋਏ ਕੀਤਾ ਕਿ ਸਾਨੂੰ ਉਹਨਾਂ ਨੂੰ ਸਿਖਾਉਣ ਦੀ, ਕਰਨ ਦੀ ਕੋਈ ਲੋੜ ਨਹੀਂ ਪਈ। ਉਹ ਇੰਨਾ ਇੰਜੋਏ ਕਰਦੇ ਸੀ, ਆਪਸ ਦੇ ਵਿੱਚ ਹੀ ਉਹ ਆਪੇ ਰਿਹਰਸਲਾਂ ਕਰੀ ਜਾਣੀ ਉਹਨਾਂ ਬੈਠਿਆਂ ਨੇ, ਆਪਣੇ ਡਾਇਲੋਗ ਬੋਲੀ ਜਾਣੇ, ਪ੍ਰੈਕਟਿਸ ਕਰੀ ਜਾਣੀ, ਅਤੇ ਉਹ ਕੁਛ ਨਹੀਂ ਹੋਇਆ। ਬਟ ਇਵੈਂਚੁਅਲੀ ਸਾਰਾ ਕੁਝ ਬਹੁਤ ਪੋਜ਼ੀਟਿਵ ਔਰ ਵਧੀਆ ਤਰੀਕੇ ਨਾਲ ਹੋਇਆ। Touch wood, God by God's grace ਕੋਈ ਪ੍ਰੋਬਲਮ ਆਈ ਨਹੀਂ।
ਇੱਕ ਸੀਨ ਆਉਂਦਾ ਟ੍ਰੇਲਰ ਦੇ ਵਿੱਚ ਜਿੱਥੇ ਉਹ ਬਾਹਰ ਮੁਰਗੇ ਬਣੇ ਹੁੰਦੇ ਨੇ, ਤੇ ਉਹ ਵਾਲਾ ਸੀਨ ਜੇ ਹੈ ਕਿਤੇ ਨਾ ਕਿਤੇ ਜਦ ਸਾਡੀ ਕਲਾਸ ਦੇ ਵਿੱਚ ਬਾਹਰ ਮੁਰਗੇ ਬਣਦੇ ਸੀ ਤਾਂ ਸੀਰੀਅਸਲੀ ਉਹ ਫੀਲ ਯਾਦ ਆਉਂਦੀ ਹੈ।
ਨਹੀਂ, ਤੁਸੀਂ ਜਦੋਂ ਪੂਰੀ ਫਿਲਮ ਦੇਖੋਗੇ ਤੇ ਬਹੁਤ ਸਾਰੇ ਇਹੋ ਜਿਹੇ ਸੀ। ਮੈਂ ਤਾਂ ਜਿੰਨੇ ਵੀ ਦਰਸ਼ਕ ਨੇ, ਮੈਂ ਇੰਨੀ ਗੱਲ ਦੀ ਗਾਰੰਟੀ ਦੇ ਸਕਦੀ ਹਾਂ ਕਿ ਪਹਿਲੇ ਸੀਨ ਤੋਂ ਲੈ ਕੇ ਐਂਡ ਦੇ ਸੀਨ ਦੇ ਵਿੱਚ ਤੁਸੀਂ ਹਰ ਚੀਜ਼ ਨਾਲ ਆਪਣੇ ਆਪ ਨੂੰ ਰਿਲੇਟ ਕਰੋਗੇ। ਕਿ ਇਸ ਗੱਲ ਦੇ ਨਾਲ ਨਾਲ ਕਿ ਊੜਾ ਐੜਾ ਠੀਕ ਹੈ, ਅਸੀਂ ਆਪਣੀ ਮਾਂ ਬੋਲੀ ਨੂੰ ਨਹੀਂ ਛੱਡਣਾ, ਜਾਂ ਅਸੀਂ ਉਹਦੇ 'ਚ ਵਿਅੰਗ ਕੀਤਾ ਹੈ ਇੱਕ ਸਾਰੇ ਹੈ ਨਾ ਲੋਕਾਂ ਦੇ ਉੱਤੇ ਜਾਂ ਇੱਕ ਡਿਫਰੈਂਟ ਟਾਈਪ ਦੇ ਲੋਕਾਂ ਦੇ ਉੱਤੇ, ਕਿ ਸਾਰੇ ਉਹੋ ਜਿਹੇ ਨਹੀਂ ਹੁੰਦੇ। ਬਟ ਉਹਦੇ ਨਾਲ ਨਾਲ ਨਾ ਇੱਕ ਹੋਰ ਬਹੁਤ ਵੱਡੀ ਜਿਹੜੀ ਚੀਜ਼ ਹੈ, ਜਿਹੜੀ ਹਰ ਮਾਂ ਬਾਪ ਦੇ ਦਿਲ ਦੀ ਇੱਕ ਪ੍ਰੋਬਲਮ ਹੈਗੀ ਹੈ, ਆਪਾਂ ਕਹਿ ਕੇ ਦੱਸੀਏ ਚਾਹੇ ਨਾ ਦੱਸੀਏ, ਅਸੀਂ ਵੀ ਆਪਣੇ ਮਾਂ ਬਾਪ ਨੂੰ ਉਹੀ ਕਿਹਾ, ਸਾਡੇ ਬੱਚਿਆਂ ਨੇ ਅੱਗੇ ਉਹੀ ਕਹਿਣਾ, ਇੱਕ ਸਾਈਕਲ ਬਣਿਆ ਹੋਇਆ। ਹਰ ਮਾਂ ਬਾਪ ਕੋਈ ਵੀ ਹੋਏ, ਚਾਹੇ ਅਸੀਂ ਹੈਗੇ ਹਾਂ, ਸਾਡੇ ਸੀਗੇ ਜਾਂ ਸਾਡੇ ਬੱਚੇ ਅੱਗੇ ਬਣਨਗੇ, ਕਿਸੇ ਵੀ ਪੱਧਰ ਦੇ ਹੋਣ, ਇਹ ਨਹੀਂ ਕਿ ਕੋਈ ਅਮੀਰ ਗਰੀਬ ਜਾਂ ਕੁਛ ਵੀ ਹੋਵੇ, ਕਿਸੇ ਵੀ ਫੀਲਡ ਦੇ ਹੋਣ, ਹਰ ਇੱਕ ਮਾਂ-ਬਾਪ ਆਪਣੀ ਹੈਸੀਅਤ ਤੋਂ ਬਹੁਤ ਵੱਧ ਕੇ ਆਪਣੇ ਬੱਚਿਆਂ ਦਾ ਕੁਛ ਕਰਨਾ ਚਾਹੁੰਦਾ ਹੈ।
ਸੀਰੀਅਸਲੀ।
ਹਰ ਇੱਕ ਪੇਰੈਂਟ ਨੂੰ ਹੁੰਦਾ ਹੈ ਕਿ ਜੇ ਮੇਰੀ 10 ਰੁਪਏ ਦੀ ਹੈਸੀਅਤ ਹੈ ਤਾਂ ਮੈਂ ਆਪਣੇ ਬੱਚੇ 'ਤੇ 20 ਲਾਵਾਂ, ਭਾਵੇਂ ਮੈਂ ਉਹਦੇ ਵਾਸਤੇ ਔਖਾ ਹੋ ਜਾਂ। ਬਟ 99.9% ਬੱਚੇ ਕਦੀ ਉਸ ਚੀਜ਼ ਦੀ ਕਦਰ ਨਹੀਂ ਕਰਦੇ। ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਨਾਂ ਨੂੰ ਸਿਰਫ ਇਹ ਲੱਗਦਾ ਮੇਰੇ ਪਾਪਾ ਨੇ ਮੈਨੂੰ ਅੱਜ ਸਿਰਫ 100 ਰੁਪਏ ਦਿੱਤਾ। ਉਹ ਇਹ ਨਹੀਂ ਸੋਚਦੇ ਕਿ ਸ਼ਾਇਦ ਇਹੀ ਆਖਰੀ 100 ਰੁਪਇਆ ਮੇਰੇ ਪਾਪਾ ਕੋਲ ਸੀਗਾ। ਸੋ ਇਹ ਜਿਹੜੀ ਚੀਜ਼ ਹੈ, ਅਸੀਂ ਉਹ ਵੀ ਇੱਕ ਦੱਸਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਬਿਲਕੁਲ
ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਸਭ ਸਭ ਜਣੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ ਫਿਲਮ ਦਿਖਾਉਣ ਵਾਸਤੇ, ਕਿਉਂਕਿ ਉਹਦੇ 'ਚ ਉਹ ਗੱਲ ਸਮਝਣ ਕਿ ਤੁਹਾਡੇ ਮਾਂ-ਬਾਪ ਆਪਣੀ ਜੀ ਜਾਨ ਤੋੜ ਕੇ ਪਤਾ ਨਹੀਂ ਕਿੰਨੇ ਸੈਕਰੀਫਾਈਸ ਕਰਕੇ ਤੁਹਾਡੇ ਵਾਸਤੇ ਇੰਨਾ ਕੁਝ ਕਰਦੇ ਨੇ, ਜਿਹੜਾ ਉਦੋਂ ਨਹੀਂ ਪਤਾ ਚੱਲਦਾ, ਪਰ ਜਦੋਂ ਤੱਕ ਪਤਾ ਚੱਲਦਾ ਉਦੋਂ ਬਹੁਤ ਲੋਕਾਂ ਨੇ ਜ਼ਿੰਦਗੀਆਂ ਦੇ ਵਿੱਚ ਮਾਂ-ਬਾਪ ਰਹਿੰਦੇ ਨਹੀਂ ਦੇਖਣ ਵਾਸਤੇ।
ਬਿਲਕੁਲ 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 ਬਿਲਕੁਲ।
ਸੋ ਅਸੀਂ ਟਾਈਮਲੀ ਹੀ ਉਹਨਾਂ ਨੂੰ ਉਹਨਾਂ ਦੀ ਚੀਜ਼ ਦਾ ਸ਼੍ਰੇਅ ਦਈਏ ਜੋ ਸਾਡੇ ਮਾਂ-ਬਾਪ ਸਾਨੂੰ ਕਰਦੇ ਨੇ। ਇਸ ਕਰਕੇ ਮੈਂ ਬਾਰ-ਬਾਰ ਇਹ ਗੱਲ ਕਹਿ ਰਹੀ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲਿਜਾ ਕੇ ਦਿਖਾਓ, ਉਹਨਾਂ ਨੂੰ ਕਿਤੇ ਨਾ ਕਿਤੇ ਤੁਹਾਡੀ ਅਹਿਮੀਅਤ ਜ਼ਰੂਰ ਮਹਿਸੂਸ ਹੋਏਗੀ ਕਿ ਕੀ ਹੈ ਇਹ।
ਐਜ਼ ਅ ਮਦਰ ਤੁਸੀਂ ਕਿੰਨਾ ਕੁ ਰਿਲੇਟ ਕਰਦੇ ਹੋ ਫਿਲਮ ਦੇ ਨਾਲ, ਕਿਉਂਕਿ ਤੁਹਾਡੇ ਬੱਚੇ ਵੀ ਸਕੂਲ ਜਾਂਦੇ ਨੇ, ਤੇ ਤੁਸੀਂ ਕਿੰਨਾ ਕੁ ਸਿਹਾ ਹੈ ਇਸ ਸਿਸਟਮ ਦੇ ਨਾਲ?
ਮੈਂ ਇਸ ਮਾਮਲੇ ਦੇ ਵਿੱਚ, ਮੈਨੂੰ ਪਹਿਲੇ ਵੀ ਕਿਸੇ ਨੇ ਪੁੱਛਿਆ ਸੀਗਾ, ਮੈਂ ਪਰਮਾਤਮਾ ਦੀ ਇੰਨੀ ਕੁ ਵਾਹਿਗੁਰੂ ਦੀ ਸ਼ੁਕਰਗੁਜ਼ਾਰ ਹਾਂ, ਇੰਨੀ ਕੁ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਜਿਹੜੇ ਬੱਚੇ ਨੇ ਉਹ ਹਾਲੇ ਤੱਕ ਤਾਂ ਜੋ ਪਰਮਾਤਮਾ ਨੇ ਇੰਨੀ ਮਿਹਰ ਰੱਖੀ ਹੈਗੀ ਹੈ, ਉਹਨਾਂ ਨੂੰ ਬਹੁਤ ਮੈਂ ਅਜੀਬ ਜਿਹੀ ਢੰਗ ਨਾਲ ਪਾਲਿਆ। ਉਹਨਾਂ ਨੂੰ ਕਦੀ ਇਹ ਨਹੀਂ ਸਾਬਿਤ ਹੋਣ ਦਿੱਤਾ ਕਿ ਤੁਸੀਂ ਬਹੁਤ ਕੋਈ ਪਤਾ ਨਹੀਂ ਕੀ ਹੋ ਕੀ ਨਹੀਂ। ਤੁਸੀਂ ਬੱਚੇ ਹੋ, ਤੁਸੀਂ ਆਪਣੀ ਜ਼ਿੰਦਗੀ ਆਪ ਬਣਾਉਣੀ ਹੈ। ਸਾਡੇ ਕੋਲ ਤੁਹਾਡੇ ਵਾਸਤੇ ਸਿਰਫ ਪੜ੍ਹਾਈ ਹੈ, ਉਸ ਤੋਂ ਇਲਾਵਾ ਸਾਡੇ ਕੋਲ ਤੁਹਾਡੇ ਵਾਸਤੇ ਕੁਛ ਨਹੀਂ ਹੈ। ਉਸ ਤੋਂ ਬਾਅਦ ਸਾਡੇ ਵੱਲੋਂ ਟਾਟਾ ਬਾਏ ਬਾਏ, ਜਾਓ ਗ੍ਰੈਜੂਏਸ਼ਨ ਜੋਗੇ।
ਉਹ ਮਤਲਬ
ਹਾਂ, ਗ੍ਰੈਜੂਏਸ਼ਨ ਜੋਗੇ ਨੇ।
ਮਤਲਬ ਉਹ ਦੇਖਦੇ ਨਹੀਂ ਐਜ਼ ਅ ਪ੍ਰੋਡਿਊਸਰ ਤੁਹਾਨੂੰ?
ਨਹੀਂ, ਐਜ਼ ਅ ਪ੍ਰੋਡਿਊਸਰ ਵੀ ਉਹਨਾਂ ਵਾਸਤੇ ਇੱਕ ਕੰਮ ਹੈ।
ਬਿਲਕੁਲ
ਉਹਨਾਂ ਨੂੰ ਉਹ ਐਕਚੁਅਲੀ ਉਹ ਸਾਰਾ ਦਿਨ ਉਹ ਦੇਖਦੇ ਨੇ ਸਾਨੂੰ ਕਿ ਅਸੀਂ ਕਿੰਨੀ ਮਿਹਨਤ ਕਰੀਦੀ ਹੈ, ਕਿੰਨੀ ਟੈਨਸ਼ਨ ਲਈਦੀ ਹੈ ਜਾਂ ਕਿੰਨਾ ਅਸੀਂ ਜ਼ੋਰ ਲਗਾਉਂਦੇ ਹਾਂ ਜਾਂ ਸਾਡੀਆਂ ਪਰਸਨਲ ਪ੍ਰੋਬਲਮਸ ਨੂੰ ਸਭ ਤੋਂ ਕਲੋਜ਼ਲੀ ਉਹ ਦੇਖਦੇ ਨੇ।
ਬਿਲਕੁਲ।
ਇਸ ਕਰਕੇ ਉਹਨਾਂ ਨੂੰ ਇਹ ਪਤਾ ਕਿ ਜਿੱਥੇ ਬੈਠੇ ਨੇ ਉਹਦੇ ਵਾਸਤੇ ਕਰਨਾ ਵੀ ਬਹੁਤ ਕੁਛ ਪੈਂਦਾ ਹੈ। ਇੰਨਾ ਈਜ਼ੀ ਨਹੀਂ ਹੈ।
ਸਪੋਰਟ ਕਿਤਨੀ ਹੈ ਅਗਰ ਗੱਲ ਕਰੂੰ ਤਾਂ?
ਬੱਚੇ ਹਾਲੇ ਤਾਂ ਬਹੁਤ ਛੋਟੇ ਨੇ, ਹਾਲੇ ਤਾਂ ਬਸ ਉਹਨਾਂ ਨੂੰ ਇੰਨਾ ਹੀ ਕਹਿ ਦਈਏ ਕਿ ਬੇਟੇ ਫਿਲਮ ਰਿਲੀਜ਼ ਹੋਣ ਵਾਲੀ ਹੈ, 10 ਦਿਨ ਬਿਲਕੁਲ ਤੰਗ ਨਹੀਂ ਕਰਨਾ, ਤੇ ਉਹ ਵਿਚਾਰੇ ਓਨੇ 'ਚ ਹੀ ਸਮਝ ਜਾਂਦੇ ਆ। ਬਟ ਬਾਕੀ
ਸਕੂਲ 'ਚ ਤਾਂ ਪ੍ਰਮੋਸ਼ਨ ਚੱਲ ਰਹੀ ਹੋਗੀ, ਮੰਮੀ ਫਿਲਮ ਲੈ ਕੇ ਆ ਰਹੀ ਹੈ।
ਹਾਂ ਉਹਨਾਂ ਹੈ, ਬਟ ਉਹ ਹਾਲੇ ਛੋਟੇ ਨੇ, ਇਸ ਕਰਕੇ ਉਹਨਾਂ ਨੂੰ ਇੰਨਾ ਗਲੈਮਰ ਵਰਲਡ ਦਾ ਇੰਨਾ ਹੈ ਨਹੀਂ। ਉਹਨਾਂ ਨੂੰ ਬਸ ਇੰਨਾ ਪਤਾ ਕਿ ਹਾਂ ਕੋਈ ਕੰਮ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਤੇ ਜਿਸ ਕਰਕੇ ਹਾਂ ਇਹਨਾਂ ਦੀ ਕਦੀ ਵਿਚਾਰਿਆਂ ਦੀ ਕੋਈ ਇੰਟਰਵਿਊ ਆ ਜਾਂਦੀ ਹੈ ਕਿਤੇ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਨਹੀਂ, ਬੱਚਿਆਂ ਨੂੰ ਵੈਸੇ ਇਹ ਚੀਜ਼ਾਂ ਸਿਖਾਉਣੀ ਬਹੁਤ ਜ਼ਰੂਰੀ ਹੈ, ਦੱਸਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਬੱਚੇ ਸਾਡਾ ਹੀ ਅਕਸ ਨੇ। ਤੇ ਇਹ ਊੜਾ ਆੜਾ ਜੋ ਫਿਲਮ ਹੈ, ਸਿਰਫ ਇੱਕ ਵਿਅੰਗ ਨਹੀਂ ਹੈਗਾ, ਇੱਕ ਸਟਾਇਰ ਨਹੀਂ ਹੈ। ਇਹਦੇ ਨਾਲ ਬਹੁਤ ਸਾਰੀ ਚੀਜ਼ਾਂ ਜੋ ਹੈ ਤੁਸੀਂ ਆਪ ਆਪਣੇ ਕਲਾਸ ਫੈਲੋਜ਼ ਦੇ ਨਾਲ ਜਾਂ ਫਿਰ ਆਪਣੇ ਆਲੇ ਦੁਆਲੇ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰ ਸਕਦੇ ਹੋ। ਕੈਮਰਾਮੈਨ ਅਮਰਜੋਤ ਦੇ ਨਾਲ Neeru Bijalwan, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी Punjabi में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।